ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਮਖਾਣੇ ਦਾ ਰਾਇਤਾ। ਦਹੀਂ ਲਈ ਆ, ਮਖਾਣੇ ਲਏ ਇੱਕ ਕੌਲੀ, ਜੀਰਾ ਲਿਆ ਵਾ, ਕੜੀ ਪੱਤੇ ਆ, ਪੁਦੀਨਾ ਵਾ, ਹਰੀਆਂ ਮਿਰਚਾਂ ਵਾ, ਕਾਲੀ ਨੂਣ ਮਿਰਚ। ਪਹਿਲਾਂ ਆਪਾਂ ਮਖਾਣੇ ਨੂੰ ਰੋਸਟ ਕਰ ਲਾਂਗੇ। ਹੁਣ ਤੇਲ ਆਪਾਂ ਪਾ ਲਿਆ ਤੜਕੇਦਾਨੀ 'ਚ, ਹੁਣ ਇਹ ਮਖਾਣੇ ਨੂੰ ਰੋਸਟ ਕਰ ਲਾਂਗੇ। ਮਖਾਣੇ ਪਾ ਦੇਣੇ ਵਿੱਚ। ਜਲਦੀ ਹੋ ਜਾਂਦੇ, ਬਾਹਲਾ ਟਾਈਮ ਨਹੀਂ ਲੱਗਦਾ ਹੈਗਾ। ਜਦੋਂ ਆਪਾਂ ਮਖਾਣੇ ਰੋਸਟ ਕਰਨੇ, ਸਲੋ ਗੈਸ ਤੇ ਕਰਨੇ ਆ। ਦੇਖੋ, ਆਪਣੇ ਮਖਾਣੇ ਰੋਸਟ ਹੋ ਗਏ ਆ। ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ। ਓਨਾ ਚਿਰ ਆਪਾਂ ਜੀਰੇ ਨੂੰ ਭੁੰਨ ਲੈਨੇ ਆ। ਜਿੰਨ ਚਿਰ ਮਖਾਣੇ ਠੰਡੇ ਹੁੰਦੇ, ਓਨਾ ਚਿਰ ਆਪਾਂ ਜੀਰਾ ਭੁੰਨ ਲੈਨੇ ਆ। ਜੀਰੇ ਨੂੰ ਵੀ ਤਵੇ ਤੇ ਭੁੰਨ ਲੈਣਾ ਆਪਾਂ। ਜੀਰਾ ਆਪਣਾ ਭੁੱਜ ਗਿਆ ਵਾ, ਟਿਕ ਟਿਕ ਦੀ ਆਵਾਜ਼ ਆਉਣ ਲੱਗ ਗਈ, ਗੈਸ ਬੰਦ ਕਰ ਦਾਂਗੇ। ਹੁਣ ਇਹਨੂੰ ਠੰਡਾ ਕਰ ਲਾਂਗੇ, ਠੰਡਾ ਕਰਕੇ ਇਹਨੂੰ ਪੀਸ ਲਾਂਗੇ ਥੋੜਾ ਜਿਹਾ। ਜੀਰੇ ਨੂੰ ਆਪਾਂ ਚਕਲੇ ਵੇਲਣੇ ਤੇ ਬਸ ਮਾੜਾ ਜਿਹਾ ਕ੍ਰਸ਼ ਕਰ ਲੈਣਾ ਵਾ, ਬਹੁਤ ਜਲਦੀ ਹੋ ਜਾਂਦਾ। ਤਾਜ਼ੇ ਜੀਰੇ ਦਾ ਫਲੇਵਰ ਵਧੀਆ ਆਉਂਦਾ ਵਾ। ਪਹਿਲਾਂ ਵੀ ਆਪਾਂ ਪੀਸ ਕੇ ਰੱਖ ਸਕਦੇ, ਜਿਹੜਾ ਤਾਜ਼ੇ ਦਾ ਹੁੰਦਾ ਵਾ ਉਹਦਾ ਫਲੇਵਰ ਵਧੀਆ ਹੁੰਦਾ ਵਾ। ਦਹੀਂ ਆਪਾਂ ਲੈ ਲਿਆ ਵਾ, ਦਹੀਂ ਨੂੰ ਬਸ ਥੋੜਾ ਜਿਹਾ ਫੈਂਟ ਲਾਂਗੇ। ਹੁਣ ਇਹ 'ਚ ਮਖਾਣੇ ਪਾ ਦਾਂਗੇ ਜਿਹੜਾ ਰੋਸਟ ਕੀਤੇ ਸੀਗੇ। ਹਰੀ ਮਿਰਚ ਤੇ ਧਨੀਆ ਵਾ। ਇਹ ਮਿਰਚਾਂ ਜ਼ਿਆਦਾ ਕੌੜੀ ਨਹੀਂ ਹੈਗੀ ਗੀ। ਜੀਰਾ, ਕਾਲੀ ਨੂਣ ਮਿਰਚ ਆਪਾਂ ਟੇਸਟ ਦੇ ਮੁਤਾਬਕ ਪਾ ਲਾਂਗੇ। ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਦਹੀਂ ਠੰਡਾ ਹੀ ਸੀ, ਫਰਿੱਜ 'ਚ ਰੱਖਿਆ ਵਾ ਸੀਗਾ, ਹੁਣ ਵੀ ਇਹਨੂੰ ਫਰਿੱਜ 'ਚ ਰੱਖ ਦਾਂਗੇ। ਪਹਿਲਾਂ ਆਪਾਂ ਇਹਨੂੰ ਤੜਕਾ ਲਾ ਲੈਨੇ ਆ। ਆਪਾਂ ਸਰੋਂ ਦਾ ਤੇਲ ਪਾ ਲੈਨੇ ਆ ਥੋੜਾ ਜਿਹਾ, ਬਸ ਚਮਚਾ ਕੁ ਪਾਉਣਾ ਵਾ। ਤੇਲ ਨੂੰ ਗਰਮ ਕਰਕੇ ਕੜੀ ਪੱਤਾ ਪਾ ਦੇਣਾ ਆਪਾਂ ਵਿੱਚ। ਤੜਕਾ ਆਪਣਾ ਬਣ ਗਿਆ ਵਾ, ਰਾਇਤੇ ਤੇ ਪਾ ਦਾਂਗੇ। ਉੱਤੋਂ ਦੀ ਭੁੰਨਿਆ ਹੋਇਆ ਜੀਰਾ ਪਾ ਦਾਂਗੇ, ਥੋੜੀ ਜਿਹੀ ਲਾਲ ਮਿਰਚ ਪਾ ਦਾਂਗੇ ਡੈਕੋਰੇਸ਼ਨ ਨੂੰ।
ਰਾਇਤਾ ਬਣ ਕੇ ਆਪਣਾ ਰੈਡੀ ਹੋ ਗਿਆ ਵਾ। ਤੁਸੀਂ ਵੀ ਬਣਾ ਕੇ ਜ਼ਰੂਰ ਖਾਓ, ਬਹੁਤ ਟੇਸਟੀ ਲੱਗਦਾ ਵਾ। ਜੇ ਸਾਡੀ ਰੈਸਪੀ ਤੁਹਾਨੂੰ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। Thank you, bye bye. ਕੱਲ੍ਹ ਨੂੰ ਮਿਲਦੇ ਕੋਈ ਨਵੀਂ ਰੈਸਪੀ ਦੇ ਨਾਲ।